ਤੁਸੀਂ ਹਾਲ ਹੀ ਦੇ ਵਿੱਚ ਖਬਰਾਂ 'ਚ ਦੇਖਿਆ ਹੋਣਾ ਕਿ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਭਾਰਤ ਸਣੇ BRICS ਦੇਸ਼ਾਂ ਨੂੰ ਕੁਝ ਚੇਤਾਵਨੀਆਂ ਨੇ ਜਿਹੜੀਆਂ ਉਹ ਦਿੱਤੀਆਂ ਨੇ। ਅੰਤਰਰਾਸ਼ਟਰੀ ਵਪਾਰ ਨੂੰ ਲੈ ਕੇ ਅਤੇ ਅਮਰੀਕਾ ਵਿੱਚ ਵਪਾਰ ਨੂੰ ਲੈ ਕੇ ਇਹ ਚੇਤਾਵਨੀਆਂ ਨੇ ਜਿਹੜੀਆਂ ਉਹ ਦਿੱਤੀਆਂ ਨੇ। ਤਾਂ ਤੁਸੀਂ ਸੋਚਿਆ ਹੋਣਾ ਕਿ ਆਖਰ ਕਿਉਂ ਅਮਰੀਕਾ ਦੇ ਨਵੇਂ ਰਾਸ਼ਟਰਪਤੀ ਇਹ ਚੇਤਾਵਨੀਆਂ ਇਹਨਾਂ ਦੇਸ਼ਾਂ ਨੂੰ ਦੇ ਰਹੇ ਨੇ, ਇਹਨਾਂ ਚੇਤਾਵਨੀਆਂ ਦਾ ਕੀ ਅਸਰ ਹੋ ਸਕਦਾ ਹੈ ਅਤੇ ਇਹ ਚੇਤਾਵਨੀਆਂ ਕਿਉਂ ਦਿੱਤੀਆਂ ਜਾ ਰਹੀਆਂ ਨੇ? ਤਾਂ ਇਸ ਸਾਰੇ ਮਸਲੇ ਉੱਤੇ ਅੱਜ ਗੱਲਬਾਤ ਕਰਾਂਗੇ। ਤਾਂ ਭਾਰਤ ਸਣੇ BRICS ਦੇਸ਼ਾਂ ਨੇ ਕਿਉਂ ਡੋਨਾਲਡ ਟਰੰਪ ਦੀ ਟੈਨਸ਼ਨ ਵਧਾ ਦਿੱਤੀ ਹੈ? ਕੀ ਦੁਨੀਆ ਦੇ ਵਪਾਰ ਉੱਤੇ ਡਾਲਰ ਦਾ ਦਬਦਬਾ ਘਟ ਸਕਦਾ ਹੈ ਅਤੇ ਟਰੰਪ ਵੱਲੋਂ ਦਿੱਤੀ ਗਈ ਚੇਤਾਵਨੀ ਹੈ ਜਿਹੜੀ, ਇਸ ਦੇ ਕੀ ਮਾਇਨੇ ਨੇ? ਅੱਜ ਇਸ ਸਾਰੀ ਗੱਲਬਾਤ ਉੱਤੇ ਚਰਚਾ ਕਰਾਂਗੇ। ਤਾਂ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਲਗਾਤਾਰ ਭਾਰਤ ਅਤੇ ਚੀਨ ਸਮੇਤ ਉਹਨਾਂ ਦੇਸ਼ਾਂ ਨੂੰ ਨਿਸ਼ਾਨਾ ਬਣਾ ਰਹੇ ਨੇ ਜਿਹੜੇ BRICS ਸਮੂਹ ਦਾ ਹਿੱਸਾ ਨੇ। ਡੋਨਾਲਡ ਟਰੰਪ ਨੇ ਇੱਕ ਵਾਰ ਫਿਰ ਤੋਂ ਭਾਰਤ ਸਮੇਤ ਸਾਰੇ BRICS ਦੇਸ਼ਾਂ ਨੂੰ ਚੇਤਾਵਨੀ ਦਿੱਤੀ ਹੈ ਕਿ ਜੇ ਉਹ ਅਮਰੀਕੀ ਡਾਲਰ ਦੀ ਬਜਾਏ ਕਿਸੇ ਵਿਕਲਪਿਕ ਮੁਦਰਾ ਦੇ ਲੈਣ ਦੇਣ ਦੀ ਕੋਸ਼ਿਸ਼ ਕਰਦੇ ਹਨ, ਤਾਂ ਉਹ ਅਜਿਹਾ ਕਰਨ ਉੱਤੇ 100% ਟੈਕਸ ਉਹਨਾਂ ਦੇ ਉੱਤੇ ਲਗਾ ਦੇਣਗੇ। ਅਜਿਹਾ ਕਰਨ ਵਾਲਿਆਂ ਨੂੰ ਅਮਰੀਕੀ ਬਾਜ਼ਾਰ ਵਿੱਚੋਂ ਬਾਹਰ ਰੱਖਿਆ ਜਾਵੇਗਾ। ਤਾਂ ਵੱਡੀ ਚੇਤਾਵਨੀ ਹੈ ਜਿਹੜੀ ਉਹ ਡੋਨਾਲਡ ਟਰੰਪ ਦੇ ਵੱਲੋਂ ਦਿੱਤੀ ਗਈ ਹੈ। ਰਾਸ਼ਟਰਪਤੀ ਡੋਨਾਲਡ ਟਰੰਪ ਨੇ ਸੋਸ਼ਲ ਮੀਡੀਆ ਉੱਤੇ ਲਿਖਿਆ ਕਿ ਜੇ BRICS ਦੇਸ਼ ਡਾਲਰ ਦੇ ਬਦਲ ਵਜੋਂ ਇੱਕ ਬਦਲਵੀਂ ਮੁਦਰਾ ਬਣਾਉਣ ਦੀ ਕੋਸ਼ਿਸ਼ ਕਰਦੇ ਨੇ, ਤਾਂ ਉਹਨਾਂ ਨੂੰ 100% ਤੱਕ ਦੇ ਟੈਰਿਫ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਦੂਜੇ ਪਾਸੇ ਡੋਨਾਲਡ ਟਰੰਪ ਦੀ, ਯਾਨੀ ਕਿ ਕਹਿ ਲਓ ਅਮਰੀਕਾ ਦੀ, ਕੈਨੇਡਾ ਦੇ ਨਾਲ ਵੀ ਟੈਰਿਫ ਵਾਰ ਆ ਜਿਹੜੀ ਉਹ ਸ਼ੁਰੂ ਹੋ ਗਈ ਹੈ। ਤਾਂ ਡੋਨਾਲਡ ਟਰੰਪ ਨੇ ਆਪਣੀ ਚੇਤਾਵਨੀ ਦੇ ਵਿੱਚ BRICS ਦੇਸ਼ਾਂ ਨੂੰ ਇਹ ਵੀ ਕਿਹਾ ਸੀ ਕਿ ਅਜਿਹਾ ਕਰਨ ਵਾਲਿਆਂ ਨੂੰ ਅਮਰੀਕੀ ਬਾਜ਼ਾਰ ਵਿੱਚੋਂ ਬਾਹਰ ਰੱਖਿਆ ਜਾਵੇਗਾ। ਹੁਣ ਮੈਂ ਕਿਸੇ ਵੀ ਦੇਸ਼ ਨੂੰ ਡਾਲਰ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਨੂੰ ਬਰਦਾਸ਼ਤ ਨਹੀਂ ਕਰਾਂਗਾ। ਇਸ ਲਈ ਇਹ ਮਹੱਤਵਪੂਰਨ ਹੈ ਕਿ ਅਜਿਹੇ ਸਾਰੇ ਦੇਸ਼ ਇਹ ਵਾਅਦਾ ਕਰਨ ਕਿ ਉਹ ਨਾ ਤਾਂ BRICS ਮੁਦਰਾ ਬਣਾਉਣਗੇ ਅਤੇ ਨਾ ਹੀ ਲੈਣ ਦੇਣ ਵਿੱਚ ਡਾਲਰ ਦੀ ਥਾਂ ਕਿਸੇ ਹੋਰ ਕਰੰਸੀ ਦੀ ਵਰਤੋਂ ਕਰਨਗੇ, ਕਿਸੇ ਹੋਰ ਮੁਦਰਾ ਦੀ ਵਰਤੋਂ ਕਰਨਗੇ। ਜੇਕਰ ਅਜਿਹਾ ਹੁੰਦਾ ਹੈ ਤਾਂ ਉਹਨਾਂ ਨੂੰ ਅਮਰੀਕਾ ਨੂੰ ਅਲਵਿਦਾ ਕਹਿਣਾ ਪਵੇਗਾ। ਦੂਜੇ ਪਾਸੇ ਇਸ ਸਾਰੇ ਮਸਲੇ ਉੱਤੇ ਭਾਰਤ ਦੇ ਵਿਦੇਸ਼ ਮੰਤਰੀ ਐਸ ਜੈਸ਼ੰਕਰ ਵੱਲੋਂ ਸਪਸ਼ਟ ਕੀਤਾ ਗਿਆ ਸੀ ਕਿ ਭਾਰਤ ਅਮਰੀਕੀ ਡਾਲਰ ਨੂੰ ਬਦਲਣ ਦਾ ਸਮਰਥਨ ਨਹੀਂ ਕਰਦਾ ਅਤੇ ਨਾ ਹੀ ਇਸ ਦੇ ਹੱਕ ਵਿੱਚ ਹੈ। ਭਾਰਤ ਆਪਣੇ ਵਪਾਰਕ ਹਿੱਤਾਂ ਦੀ ਰੱਖਿਆ ਲਈ ਸਿਰਫ ਵਿਕਲਪਿਕ ਹੱਲ ਲੱਭ ਰਿਹਾ ਹੈ। ਤਾਂ ਤੁਹਾਡੇ ਮਨ 'ਚ ਸਵਾਲ ਆਉਂਦਾ ਹੋਊਗਾ ਕਿ BRICS ਕਿੰਨਾ ਕੁ ਸ਼ਕਤੀਸ਼ਾਲੀ ਹੈ। ਤਾਂ BRICS ਦਾ ਅਰਥ ਹੈ ਬ੍ਰਾਜ਼ੀਲ, ਰੂਸ, ਭਾਰਤ, ਚੀਨ ਅਤੇ ਦੱਖਣੀ ਅਫਰੀਕਾ। ਹਾਲਾਂਕਿ ਹੁਣ ਮਿਸਰ, ਇਥੋਪੀਆ, ਇੰਡੋਨੇਸ਼ੀਆ, ਈਰਾਨ ਤੇ UAE ਵੀ ਇਸ ਸਮੂਹ ਦੇ ਵਿੱਚ ਸ਼ਾਮਿਲ ਹੋ ਗਏ ਨੇ। ਸਾਲ 2024 ਵਿੱਚ ਹੋਈ BRICS ਕਾਨਫਰੰਸ ਵਿੱਚ 13 ਹੋਰ ਦੇਸ਼ ਵੀ ਇਸ ਦੇ ਅਸਥਾਈ ਮੈਂਬਰ ਬਣ ਗਏ ਨੇ। ਤਾਂ BRICS ਦੇਸ਼ ਕੀ ਚਾਹੁੰਦੇ ਨੇ? ਤਾਂ BRICS ਦੇਸ਼ ਨੇ ਜਿਹੜੇ ਉਹ ਡਾਲਰ ਤੇ ਨਿਰਭਰਤਾ ਘਟਾਉਣਾ ਚਾਹੁੰਦੇ ਨੇ। ਇਹ ਸਾਲ 2023 ਦੇ ਵਿੱਚ ਰੂਸੀ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਨੇ BRICS ਸੰਮੇਲਨ ਵਿੱਚ ਕਿਹਾ ਸੀ ਕਿ ਸਾਨੂੰ ਰਾਸ਼ਟਰੀ ਮੁਦਰਾਵਾਂ ਵਿੱਚ ਵਪਾਰ ਵਧਾਉਣਾ ਚਾਹੀਦਾ ਹੈ। ਇਸ ਦਾ ਸਮਰਥਨ 2024 ਵਿੱਚ ਵੀ ਕੀਤਾ ਗਿਆ ਸੀ। ਅਗਰ ਗੱਲ ਕੀਤੀ ਜਾਵੇ ਡਾਲਰ ਦੀ ਮਜ਼ਬੂਤੀ ਦੀ, ਤਾਂ ਫੈਡ ਰਿਜ਼ਰਵ ਦੀ ਰਿਪੋਰਟ ਦੇ ਅਨੁਸਾਰ ਡਾਲਰ ਦੀ ਵਰਤੋਂ ਅਮਰੀਕਾ ਵਿੱਚ ਅੰਤਰਰਾਸ਼ਟਰੀ ਵਪਾਰ ਦੇ 96%, ਏਸ਼ੀਆ ਪ੍ਰਸ਼ਾਂਤ ਖੇਤਰ ਵਿੱਚ 74% ਅਤੇ ਬਾਕੀ ਦੁਨੀਆ ਵਿੱਚ 79% ਵਿੱਚ ਕੀਤੀ ਜਾਂਦੀ ਹੈ। ਦੁਨੀਆ ਦੇ ਕੁੱਲ ਵਪਾਰ ਦਾ 88% ਹਿੱਸਾ ਹੈ ਜਿਹੜਾ ਉਹ ਡਾਲਰਾਂ ਦੇ ਵਿੱਚ ਹੋ ਰਿਹਾ ਏ। ਤਾਂ ਇਸ ਤੋਂ ਪਤਾ ਲੱਗਦਾ ਹੈ ਕਿ ਤਣਾਅ ਦੇ ਵਿੱਚ ਅਮਰੀਕੀ ਰਾਸ਼ਟਰਪਤੀ ਕਿਉਂ ਨੇ। ਦਰਅਸਲ ਸਾਲ 2023 ਤੋਂ ਪਹਿਲਾਂ ਤੇਲ ਦਾ 100% ਵਪਾਰ ਆ ਜਿਹੜਾ ਉਹ ਡਾਲਰਾਂ ਦੇ ਵਿੱਚ ਹੁੰਦਾ ਸੀ, ਪਰ ਹੁਣ ਇਹ ਘਟ ਕੇ 80% ਰਹਿ ਗਿਆ ਏ। ਤਾਂ ਤੇਲ ਦੇ ਵਪਾਰ ਦੇ ਵਿੱਚ ਡਾਲਰ 80% ਡਿੱਗਣ ਦਾ ਕਾਰਨ ਅਮਰੀਕਾ ਵੱਲੋਂ ਚੀਨ ਅਤੇ ਰੂਸ ਉੱਤੇ ਲਗਾਈਆਂ ਗਈਆਂ ਪਾਬੰਦੀਆਂ ਨੇ। ਅਮਰੀਕਾ ਦੀਆਂ ਪਾਬੰਦੀਆਂ ਕਾਰਨ ਦੋਵੇਂ ਦੇਸ਼ ਆਪਣੀਆਂ ਮੁਦਰਾਵਾਂ ਵਿੱਚ ਅੰਤਰਰਾਸ਼ਟਰੀ ਵਪਾਰ ਕਰ ਰਹੇ ਨੇ, ਇੰਟਰਨੈਸ਼ਨਲ ਟ੍ਰੇਡ ਕਰ ਰਹੇ ਨੇ। ਤਾਂ ਇਹ ਦੋਵੇਂ ਦੇਸ਼ BRICS ਦਾ ਹਿੱਸਾ ਨੇ, ਇਸ ਲਈ ਇਹ ਪ੍ਰਸਤਾਵ ਰੱਖਿਆ ਗਿਆ ਹੈ ਕਿ BRICS ਦੀ ਆਪਣੀ ਮੁਦਰਾ ਹੋਣੀ ਚਾਹੀਦੀ ਹੈ ਤਾਂ ਜੋ ਅਮਰੀਕਾ ਤੇ ਦਬਾਅ ਪਾਇਆ ਜਾ ਸਕੇ। ਤਾਂ ਡੋਨਾਲਡ ਟਰੰਪ ਜਾਣਦੇ ਨੇ ਕਿ ਜੇਕਰ BRICS ਦੇਸ਼ ਇੱਕ ਵਿਕਲਪਿਕ ਮੁਦਰਾ ਚੁਣਦੇ ਨੇ ਤਾਂ ਡਾਲਰ ਦੀ ਵਰਤੋਂ ਵਿੱਚ ਭਾਰੀ ਗਿਰਾਵਟ ਆ ਸਕਦੀ ਹੈ, ਅੰਤਰਰਾਸ਼ਟਰੀ ਵਪਾਰ ਦੇ ਵਿੱਚ ਡਾਲਰ ਦੀ ਸਥਿਤੀ ਆ ਜਿਹੜੀ ਉਹ ਕਮਜ਼ੋਰ ਹੋ ਸਕਦੀ ਹੈ। ਤਾਂ ਇਸ ਬਾਬਤ ਉਹਨਾਂ ਨੇ ਇੱਕ ਵੱਡੀ ਚੇਤਾਵਨੀ ਆ ਜਿਹੜੀ ਉਹ BRICS ਦੇਸ਼ਾਂ ਨੂੰ ਦਿੱਤੀ ਹੈ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਅਮਰੀਕਾ ਨੂੰ ਮੁੜ ਤੋਂ ਮਹਾਨ ਬਣਾਉਣ ਦਾ ਦਾਅਵਾ ਕਰਦੇ ਹੋਏ ਸੱਤਾ ਵਿੱਚ ਵਾਪਸ ਆਏ ਨੇ। ਤਾਂ ਅਜਿਹੀ ਸਥਿਤੀ ਵਿੱਚ ਟਰੰਪ ਡਾਲਰ ਦੀ ਮਜ਼ਬੂਤੀ ਬਣਾਈ ਰੱਖਣ ਲਈ ਕਿਸੇ ਵੀ ਹੱਦ ਤੱਕ ਜਾ ਸਕਦੇ ਨੇ। ਉਹ ਮੈਕਸੀਕੋ ਤੇ 25% ਟੈਰਿਫ ਲਗਾ ਕੇ ਇਸ ਦੀ ਸ਼ੁਰੂਆਤ ਕਰ ਰਹੇ ਨੇ। ਦੂਜੇ ਪਾਸੇ ਕੈਨੇਡਾ ਦੇ ਨਾਲ ਵੀ ਟੈਰਿਫ ਨੂੰ ਲੈ ਕੇ ਅਮਰੀਕਾ ਦੇ ਹਾਲਾਤ ਚੰਗੇ ਨਹੀਂ ਚੱਲ ਰਹੇ। ਤਾਂ ਅਜਿਹੇ ਵਿੱਚ BRICS ਨੂੰ ਲੈ ਕੇ ਵੀ ਉਹਨਾਂ ਵੱਲੋਂ ਵਾਰ-ਵਾਰ ਟਿੱਪਣੀਆਂ ਨੇ ਜਿਹੜੀਆਂ ਉਹ ਕੀਤੀਆਂ ਜਾ ਰਹੀਆਂ ਨੇ। ਤਾਂ ਹੁਣ ਦੇਖਣਾ ਹੋਵੇਗਾ ਕਿ ਅੱਗੇ ਇਹ ਸਾਰਾ ਮਸਲਾ ਕਿੰਨਾ ਕੁ ਵੱਧਦਾ ਏ, ਕਿ BRICS ਦੇਸ਼ ਨੇ ਜਿਹੜੇ ਉਹ ਡਾਲਰ ਦੇ ਮੁਕਾਬਲੇ ਆਪਣੀ ਕੋਈ ਕਰੰਸੀ ਲਾਂਚ ਕਰਦੇ ਨੇ ਜਾਂ ਫਿਰ ਸਾਰਾ ਵਪਾਰ ਆ ਜਿਹੜਾ ਉਹ ਡਾਲਰਾਂ ਵਿੱਚ ਵੀ ਹੋਵੇਗਾ। ਤਾਂ ਇਹ ਸਾਰਾ ਕੁਝ ਆ ਜਿਹੜਾ ਉਹ ਆਉਣ ਵਾਲੇ ਸਮੇਂ ਦੇ ਵਿੱਚ ਸਪਸ਼ਟ ਹੋ ਜਾਵੇਗਾ। ਲੇਕਿਨ ਟਰੰਪ ਵੱਲੋਂ ਚੇਤਾਵਨੀ ਆ ਜਿਹੜੀ ਉਹ ਜ਼ਰੂਰ ਦਿੱਤੀ ਗਈ ਹੈ। ਤਾਂ ਉਮੀਦ ਹੈ ਕਿ ਤੁਹਾਨੂੰ ਇਹ ਸਾਰਾ ਮਸਲਾ ਹੈ ਜਿਹੜਾ ਉਹ ਜ਼ਰੂਰ ਸਮਝ ਆ ਗਿਆ ਹੋਵੇਗਾ।